ਸ਼੍ਰੋਮਣੀ ਕਮੇਟੀ ਦੇ ਛੇ ਮੈਂਬਰੀ ਵਫਦ ਨੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਕੀਤੀ ਮੁਲਾਕਾਤ ਅਤੇ ਦਿੱਤਾ ਮੰਗ ਪੱਤਰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਛੇ ਮੈਂਬਰੀ ਵਫਦ ਨੇ ਅੱਜ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਮੁਲਾਕਾਤ ਕਰਕੇ ਇੱਕ ਮੰਗ ਪੱਤਰ ਸੌਂਪਿਆ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ SGPC ਮੈਂਬਰ ਗੁਰਪ੍ਰੀਤ ਸਿੰਘ ਝੱਬਰ ਨੇ ਕਿਹਾ ਕਿ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਖਬੀਰ ਸਿੰਘ ਬਾਦਲ ਅਤੇ ਅਕਾਲੀ ਲੀਡਰਸ਼ਿਪ ਨੂੰ ਅਕਾਲ ਤਖਤ ਸਾਹਿਬ ਵੱਲੋਂ ਤਲਬ ਕੀਤਾ ਗਿਆ ਸੀ। ਉਸ ਵਿੱਚ ਕਈ ਅਕਾਲੀ ਲੀਡਰਾਂ ਨੇ ਆਪਣੇ ਸਪਸ਼ਟੀਕਰਨ ਵਿੱਚ ਝੂਠ ਬੋਲਿਆ ਹੈ ਅਤੇ ਜਿਸ ਦੇ ਕਿ ਪੁਖਤਾ ਸਬੂਤ ਲੈ ਕੇ ਅੱਜ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਏ ਹਨ ਅਤੇ ਮੰਗ ਕਰਦੇ ਹਨ ਕਿ ਇਸ ਫੈਸਲੇ ਨੂੰ ਪੁਨਰ ਵਿਚਾਰ ਕਰਕੇ ਬਣਦੀ ਧਾਰਮਿਕ ਸਜ਼ਾ akali dal ਦੇ ਲੀਡਰਾਂ ਨੂੰ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਤੇ ਝੂਠ ਬੋਲਿਆ ਹੈ, ਉਹਨਾਂ ਨੂੰ ਲਗਾਈ ਜਾਵੇ।
ਮਾਈਕ ਥੱਲੇ ਕਰ ਲੋ ਯਾਰ। ਓ ਮੈਨੂੰ ਨਹੀਂ ਨਜ਼ਰ ਆਉਣ ਡਿਆ ਯਾਰ। ਇੱਧਰ ਕਰੋ ਮਾਈਕ, ਕੈਮਰੇ ਦੇ ਹਿਸਾਬ ਨਾਲ ਵੇਖਣ ਡਿਆ।
ਅਕਾਲ ਤਖਤ ਸਾਹਿਬ ਨੂੰ ਮਿਲੇ ਹੋ।
ਥੱਲੇ ਕਰ।
ਅੱਜ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਛੇ ਮੈਂਬਰੀ ਵਫਦ, ਜਿਹਦੀ ਅਗਵਾਈ ਜਨਰਲ ਸਕੱਤਰ ਸ਼ੇਰ ਸਿੰਘ ਮੰਡਾਲਾ ਜੀ ਅਤੇ ਅੰਤਰਿਮ ਕਮੇਟੀ ਮੈਂਬਰ ਪਰਮਜੀਤ ਸਿੰਘ ਖਾਲਸਾ, ਸਾਬਕਾ ਅੰਤਰਿਮ ਕਮੇਟੀ ਮੈਂਬਰ ਭਾਈ ਰਾਮ ਸਿੰਘ ਅਤੇ ਸਾਬਕਾ ਅੰਤਰਿਮ ਕਮੇਟੀ ਮੈਂਬਰ ਅ, ਗੁਰਲਾਲ ਸਿੰਘ ਦੇ ਘਰੋਂ ਬੀਬਾ ਜੀ ਅਤੇ ਨਾਲ ਹੀ ਸਾਬਕਾ ਅੰਤਰਿਮ ਕਮੇਟੀ ਮੈਂਬਰ ਰਣਜੋਤ ਸਿੰਘ ਸਮਰਾ, ਤੇ ਅਸੀਂ ਸਾਰੇ ਇਕੱਠੇ ਹੋ ਕੇ ਸਮੁੱਚੇ ਮੈਂਬਰ ਸਾਹਿਬਾਨ ਨੇ ਸਿੰਘ ਸਾਹਿਬ ਨੂੰ ਸਨਿਮਰ ਸਬੂਤਾਂ ਸਮੇਤ ਇੱਕ ਬੇਨਤੀ ਪੱਤਰ ਦਿੱਤਾ ਕਿ ਪਿਛਲੇ ਸੱਤਵੇਂ ਮਹੀਨੇ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਵੇਖਿਆ ਕਿ ਜੋ ਬਾਗੀ ਧੜਾ, ਜਿਨ੍ਹਾਂ 'ਚ ਵਿਸ਼ੇਸ਼ ਤੌਰ ਤੇ ਜਿਨ੍ਹਾਂ ਦੇ ਸਿਗਨੇਚਰ ਨੇ ਪ੍ਰੇਮ ਸਿੰਘ ਚੰਦੂਮਾਜਰਾ ਜੀ, ਬੀਬੀ ਜਗੀਰ ਕੌਰ ਜੀ, ਪਰਮਿੰਦਰ ਸਿੰਘ ਢੀਂਡਸਾ, ਸਰਜੀਤ ਸਿੰਘ ਰੱਖੜਾ, ਇਹਨਾਂ ਸਾਰਿਆਂ ਨੇ ਇੱਥੇ ਪੇਸ਼ ਹੋ ਕੇ ਸੱਤ ਤੋਂ ਲੈ ਕੇ ਸਤਾਰਾਂ ਤੱਕ ਸਰਕਾਰ ਦੌਰਾਨ ਜੋ ਗਲਤੀਆਂ ਹੋਈਆਂ ਜਾਣੇ ਅਣਜਾਣੇ ਚ, ਉਹਨਾਂ ਦੀ ਜੋ ਸੇਵਾ ਖਿਮਾ ਜਾਚਨਾ, ਜੋ ਅਕਾਲ ਤਖਤ ਸਾਹਿਬ ਵੱਲੋਂ ਸੇਵਾ ਲੱਗੂ, ਉਹ ਸੇਵਾ ਵੀ ਜੋ ਬਚਨ ਹੋਊ ਅਸੀਂ ਮੰਨਾਂਗੇ ਸਿਰ ਮੱਥੇ। ਇਹ ਬਚਨ ਕਰਕੇ ਇੱਥੇ ਆਏ ਸੀ। ਚਾਹੇ ਗੱਲ ਇਹ ਹੋ ਜਾਂਦੀ ਹੈ ਕਿ ਸਤਾਰਾਂ ਦੀਆਂ ਚੋਣਾਂ ਤੋਂ ਬਾਅਦ ਸਜ਼ਾ ਲੱਗ ਗਈ ਸੀ, ਪਰ ਮੈਨੂੰ ਲੱਗਦਾ ਇਹ ਲੀਡਰ ਨਹੀਂ ਸੰਤੁਸ਼ਟ ਸੀਗੇ ਜਿਹੜੇ ਉਸ ਐਪਲੀਕੇਸ਼ਨ ਤੇ ਸਾਈਨ ਸੀ ਇਹਨਾਂ ਦੇ, ਤੇ ਇਹਨਾਂ ਚੋਂ ਇੱਕ ਦੋ ਸੇਵਾ ਵੀ ਉਦੋਂ ਕਰਕੇ ਗਏ ਨੇ ਜਦੋਂ ਜਥੇਦਾਰ ਗਿਆਨੀ ਗੁਰਬਚਨ ਸਿੰਘ ਵੱਲੋਂ ਸੇਵਾ ਲਾਈ ਸੀਗੀ। ਪਰ ਇਹ ਸਾਰੇ ਆਏ ਸੀ ਐਪਲੀਕੇ। ਉਸ ਤੋਂ ਬਾਅਦ ਸਿੰਘ ਸਾਹਿਬਾਨ ਨੇ ਬੜੀ ਹੀ ਦੂਰ ਅੰਦੇਸ਼ੀ ਸਦਕਾ, ਬੜੀ ਸੂਝ-ਬੂਝ ਨਾਲ, ਫਰਾਖ ਦਿਲੀ ਨਾਲ, ਬੜੀ ਪਾਰਦਰਸ਼ਤਾ ਦੇ ਨਾਲ ਸਮੁੱਚੀ ਲੀਡਰਸ਼ਿਪ ਜੋ ਅਕਾਲੀ ਸਰਕਾਰ ਦੇ ਦੌਰਾਨ ਚਾਹੇ ਮੰਤਰੀ ਸੀ, ਚਾਹੇ ਕੋਰ ਕਮੇਟੀ ਸੀ, ਚਾਹੇ ਅਹੁਦੇਦਾਰ ਸੀ, ਉਹਨਾਂ ਤੋਂ ਸਭ ਤੋਂ ਸਪਸ਼ਟੀਕਰਨ ਮੰਗਿਆ ਅਤੇ ਦੋ ਤਰੀਕ ਨੂੰ, ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਸੁਣਵਾਈ ਹੋਈ। ਸਾਰੀ ਕੌਮ ਨੇ, ਸਾਰੇ ਆਗੂ ਸਾਹਿਬਾਨ ਨੇ ਸਿਰ ਮੱਥੇ ਪ੍ਰਵਾਨ ਕੀਤਾ, ਪਰ ਕਿਤੇ ਨਾ ਕਿਤੇ ਜੋ ਤੁਸੀਂ ਮੀਡੀਆ 'ਚ ਵੀ ਕਵਰ ਕੀਤਾ ਕਿ ਕੁਝ ਲੀਡਰ ਝੂਠ ਬੋਲਣ ਦੀ ਕੋਸ਼ਿਸ਼ ਕੀਤੀ, ਜਿਸ ਤਰ੍ਹਾਂ ਪ੍ਰੇਮ ਸਿੰਘ ਚੰਦੂ ਮਾਜਰੇ ਨੇ ਕਿਹਾ ਕਿ ਨਹੀਂ, ਮੈਂ ਮਾਫੀਨਾਮਿਆਂ ਵਾਲੇ ਮਸਲੇ 'ਚ ਮੈਂ ਨਹੀਂ ਸੀਗਾ, ਮੈਨੂੰ ਪਤਾ ਨਹੀਂ ਸੀ, ਪਰ ਸਿੰਘ ਸਾਹਿਬਾਨ ਨੇ ਕਿਹਾ ਕਿ ਤੁਹਾਡੇ ਪ੍ਰੈਸ ਦੇ ਅਖਬਾਰਾਂ ਦੇ ਬਿਆਨ ਨੇ, ਕਾਟੀਆਂ ਨੇ, ਪਰ ਉਹਨਾਂ ਨੇ ਫੇਰ ਝੂਠ ਬੋਲਿਆ, ਕਹਿੰਦੇ ਨਹੀਂ ਜੀ, ਇਹ ਤਾਂ ਪਾਰਟੀ ਵੱਲੋਂ ਲੱਗ ਗਿਆ, ਮੈਂ ਤਾਂ ਖੰਡਨ ਕੀਤਾ ਸੀ। ਪਰ ਅੱਜ ਅਸੀਂ ਵੀਡੀਓ ਦੇ ਕੇ ਗਏ ਆ ਸਿੰਘ ਸਾਹਿਬਾਨ ਨੂੰ ਜੀ, ਇੱਕ ਨਹੀਂ ਤਿੰਨ ਚਾਰ ਵੀਡੀਓ ਜੀ ਚ ਚੰਦੂ ਮਾਜਰਾ ਸਾਹਿਬ ਉਹ ਫੈਸਲੇ ਨੂੰ ਇਹ ਦੱਸ ਰਹੇ ਆ ਕਿ ਸਾਰੀ ਪਾਰਟੀ ਦੀ ਸਹਿਮਤੀ ਦਾ ਫੈਸਲਾ ਤੇ ਦੂਰ ਅੰਦੇਸ਼ੀ ਵਾਲਾ ਫੈਸਲਾ, ਪਰ ਉਹ ਕਿਤੇ ਨਾ ਕਿਤੇ ਝੂਠ ਬੋਲ ਕੇ ਤਖਤੀ ਪਾਉਣ ਵਾਲੇ ਮਸਲੇ ਹੋਰ ਵੀ ਸਜ਼ਾਵਾਂ ਕੰਨੀਓਂ ਬਚਣ ਦੀ ਕੋਸ਼ਿਸ਼ ਕੀਤੀ। ਦੂਜੇ ਨੰਬਰ ਤੇ ਪਰਮਿੰਦਰ ਸਿੰਘ ਢੀਂਡਸੇ ਦਾ ਵੀ ਵੀਡੀਓ, ਸਾਰੇ ਸਬੂਤ ਅਸੀਂ ਦਿੱਤੇ ਨੇ, ਜਿਨ੍ਹਾਂ ਨੇ ਸਪਸ਼ਟੀਕਰਨ 'ਚ ਵੀ ਮੰਗਿਆ ਕਿ ਹਜ਼ਾਰ ਆਲਮ ਵਾਲਾ ਮਸਲਾ ਤੇ ਜਾਂ ਮਾਫੀਨਾਮੇ ਵਾਲਾ ਜਾਂ ਡੇਰੇ ਵਿੱਚ ਗਿਆਂ ਦੀਆਂ ਵੀਡੀਓ ਵੀ, ਜਿੱਥੇ ਉਹ ਕਹਿ ਰਹੇ ਹੈ ਕਿ ਅਸੀਂ ਵੋਟਾਂ ਲੈਣ ਨਹੀਂ, ਅਸੀਂ ਤਾਂ ਬਾਬਾ ਜੀ ਦਾ ਆਸ਼ੀਰਵਾਦ ਹੀ ਲੈਣ ਆਏ ਆ, ਉਹ ਵੀਡੀਓ ਵੀ ਦਿੱਤੀ ਹੈ। ਪਰ ਉਹ ਵੀ ਚਾਹੇ ਢੀਂਡਸਾ ਵੱਡਿਆ ਸਾਹਿਬ ਨੂੰ ਸੇਵਾ ਲੱਗੀ ਹੈ, ਪਰ ਪਰਮਿੰਦਰ ਸਿੰਘ ਸੇਵਾ ਤੋਂ ਸਿੰਘ ਸਾਹਿਬ Gyani Harpreet Singh ਜੀ ਨੇ ਕਿਹਾ ਸੀ ਕਿ ਤੂੰ ਸੁਖਬੀਰ ਨਾਲ ਖੜ, ਪਰ ਸੇਵਾ ਕੰਨੀਓਂ ਕਿਤੇ ਨਾ ਕਿਤੇ ਉਹ ਪਤਾ ਨਹੀਂ ਉਹ ਸਿੰਘ ਸਾਹਿਬ ਵੱਡੇ ਨੇ ਜਾਂ ਦੁਬਾਰੇ ਅਸੀਂ ਅਪੀਲ ਕਰਦੇ ਹਾਂ ਕਿ ਉਸ ਮਸਲੇ ਤੇ ਵੀ ਉਹ ਸੇਵਾ ਕੰਨੀਓਂ ਉਹਨਾਂ ਨੂੰ ਵੀ ਜੋ ਬਣਦੀ ਸੇਵਾਵਾਂ ਉਹ ਲਾਈਆਂ ਜਾਣ। ਉਸ ਤੋਂ ਬਾਅਦ ਬੀਬਾ ਜਗੀਰ ਕੌਰ, ਉਹਨਾਂ ਨੇ ਵੀ ਬੜਾ ਇੱਕ ਸਾਬਕਾ ਪ੍ਰਧਾਨ ਨੇ ਸ਼੍ਰੋਮਣੀ ਕਮੇਟੀ, ਗੁਰਸਿੱਖ ਨੇ, ਕੌਮ ਦੀ ਅਗਵਾਈ ਕੀਤੀ ਹੈ ਉਹਨਾਂ ਨੇ ਸਮੇਂ-ਸਮੇਂ ਤੇ। ਅੱਜ ਕੱਲ੍ਹ ਵੀ ਜੋ ਕੁਝ ਚੱਲ ਰਿਹਾ, ਉਹਨਾਂ ਨੇ ਜੋ ਕੁਛ ਆਪਣੀ ਨਿੱਜੀ ਜੀਵਨ ਬਾਰੇ, ਜ਼ਿੰਦਗੀ ਬਾਰੇ ਮੈਂ ਗੱਲ ਨਹੀਂ ਕਰੂੰ, ਪਰ ਜੋ ਸਪਸ਼ਟੀਕਰਨ ਮੰਗਿਆ ਉਹ ਵੀ ਕਿਤੇ ਨਾ ਕਿਤੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਫਸੀਲ ਤੇ ਵੀ ਉਹਨਾਂ ਨੇ ਕਿਹਾ ਕਿ ਮੈਂ ਮਾਫੀਨਾਮੇ ਵਾਲੇ ਫੈਸਲੇ ਦਾ ਖੰਡਨ ਕਰਦੀ ਰਹੀ ਹਾਂ, ਪਰ ਵੀਡੀਓ ਉਹਨਾਂ ਦੀਆਂ ਜੋ ਜਿੱਥੀ ਚੋਂ ਕਹਿ ਰਹੇ ਆ ਕਿ ਸਮੁੱਚੇ ਮੈਂਬਰ ਸਾਹਿਬਾਨ ਸਾਰਿਆਂ ਵੱਲੋਂ ਸਾਰੇ ਸਬੂਤ ਅਸੀਂ ਸਿੰਘ ਸਾਹਿਬ ਨੂੰ ਦੇ ਕੇ ਗਏ ਹਾਂ। ਅਸੀਂ ਸਰਦਾਰ ਸਰਜੀਤ ਸਿੰਘ ਰੱਖੜਾ, ਉਹਨਾਂ ਵੱਲੋਂ ਵੀ ਚਾਹੇ ਸਾਰਾ ਕੁਝ ਕਬੂਲਿਆ, ਪਰ ਇਹ ਮਸਤਿਆਰਾਂ ਕੰਨੀਓ ਰਖੜਾ ਸਾਹਿਬ ਤੇ ਬੀਬੀ ਜਗੀਰ ਕੌਰ, ਚੰਦੂ ਮਾਜਰਾ ਸਾਹਿਬ, ਮੈਂ ਸਮਝਦਾ ਗੁਰੂ ਦੀ ਗੋਲਕ ਚ ਦਸਵੰਧ ਜੋ ਪਾਉਣ ਵਾਸਤੇ ਸਿੰਘ ਸਾਹਿਬਾਂ ਨੇ ਕਿਹਾ ਸੀ, ਇਹ ਕਿਤੇ ਨਾ ਕਿਤੇ ਗੁੰਮਰਾਹ ਕਰਕੇ ਜਾਂ ਟਾਲਾ ਵੱਟ ਕੇ ਝੂਠ ਬੋਲ ਕੇ ਇਹ ਪਰਾਂ ਹੋਏ ਨੇ। ਸੋ ਸਿੰਘ ਸਾਹਿਬ ਨੂੰ ਅਸੀਂ ਸਨਿਮਰ ਬੇਨਤੀ ਕਰਨ ਆਏ ਹਾਂ ਕਿ ਦੁਬਾਰਾ ਇਹ ਮਸਲਿਆਂ ਤੇ ਇਹਨਾਂ ਦੇ ਜੋ ਜਿਨ੍ਹਾਂ ਨੇ ਝੂਠ ਬੋਲੇ ਹੈ ਤੇ ਜਾਂ ਰਹਿ ਗਏ, ਇਹਨਾਂ ਤੇ ਦੁਬਾਰੇ ਗੌਰ ਕਰਕੇ ਜੋ ਬਣਦੀਆਂ ਇਹਨਾਂ ਨੂੰ ਮਰਿਆਦਾ ਅਨੁਸਾਰ ਜੋ ਸੇਵਾਵਾਂ ਲਾਈਆਂ ਜਾਣ। ਇਹ ਅਸੀਂ ਸਮੁੱਚੇ ਮੈਂਬਰ ਸਾਹਿਬਾਨ ਇਹ ਬੇਨਤੀ ਕਰਨ ਆਏ ਆ ਸਿੰਘ ਸਾਹਿਬਾਨ ਨੂੰ।
ਚੱਬੜ ਸਾਹਿਬ, ਜਿਨ੍ਹਾਂ ਨੇ ਸਾਈਨ ਕਰਕੇ ਮੰਨ ਲਿਆ ਸੀ ਕਿ ਅਸੀਂ ਇਹਨਾਂ ਦਾ ਦੋਸ਼ੀ ਆ, ਇਹਨਾਂ ਨੂੰ ਸਜ਼ਾਵਾਂ ਨਹੀਂ ਸੀ ਲੱਗੀਆਂ।
ਹਾਂਜੀ ਹਾਂਜੀ ਆਏ ਆ। ਕਈ ਵਾਰੀ ਚਲੋ ਉਸ ਸਮੇਂ ਸਾਰੀ ਫੈਸਲਾ ਸੀ, ਚੱਲ ਰਿਹਾ ਸੀ, ਕਈ ਵਾਰੀ ਕਿਉਂਕਿ ਪੁਰਾਣੇ ਸਮੇਂ ਵੀ ਫੈਸਲੇ ਤਾਂ ਸਾਰੇ ਸਿੰਘ ਸਾਹਿਬਾਨ ਦੀ ਹੋਏ ਆ, ਪਰ ਸਮੇਂ-ਸਮੇਂ ਤੇ ਚੇਂਜ ਆਪਾਂ ਵੇਖ ਹੀ ਲਿਆ, ਹੋ ਸਕਦਾਗਾ ਉਹਦੇ ਵਿੱਚ ਹੋਰ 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 ਐਡ ਹੋ ਸਕਦਾਗਾ। ਉਹ ਸਿੰਘ ਸਾਹਿਬ ਦਾ ਅਧਿਕਾਰ ਖਾਤਰ ਹੈ। ਅਸੀਂ ਬੇਨਤੀ ਕਰਨ ਆਏ ਆ, ਕਿਉਂਕਿ ਆਪਾਂ ਕਈ ਵਾਰੀ ਕਹਿ ਦਿੰਦੇ ਆ ਕਈ ਮਸਲਿਆਂ ਤੇ ਕਿ ਮਸਲਾ ਤਾਂ ਦਸ ਸਾਲ ਪੁਰਾਣਾ, ਪੰਦਰਾਂ ਸਾਲ ਪੁਰਾਣਾ, ਤੇ ਹੁਣ ਕਿਉਂ ਗੌਰ ਹੋਈ? ਹੁਣ ਵੀ ਜੇ ਵੇਖੀਏ ਮਸਲਾ ਸੱਤ ਤੋਂ ਸਤਾਰਾਂ ਦਾ ਸੀ, ਪਰ ਚੌਵੀ ਦੇ ਸੱਤਵੇਂ ਮਹੀਨੇ 'ਚ ਆਇਆ ਨਾ ਮਸਲਾ। ਤਾਂ ਜੇ ਮਸਲਾ ਆਇਆ ਅਕਾਲ ਤਖਤ ਸਾਹਿਬ ਤੇ ਫੇਰ ਹੀ ਵਿਚਾਰ ਹੋਈ, ਤੇ ਦਸ ਸਾਲਾਂ ਬਾਅਦ ਆਇਆ। ਸੋ ਇਸ ਕਰਕੇ ਅੱਜ ਵੀ ਅਸੀਂ ਲੈ ਕੇ ਆਏ ਹਾਂ ਬੇਨਤੀ, ਮਸਲਾ ਫੈਸਲਾ ਹੋਏ ਨੂੰ ਤੇ ਕੁਛ ਦਿਨ ਹੀ ਹੋਏ ਨੇ, ਪਰ ਅਸੀਂ ਜੋ ਝੂਠ ਬੋਲੇ ਉਹ ਵੀ ਲੈ ਕੇ ਆਏ ਹਾਂ, ਤੇ ਜੋ ਕਾਰਵਾਈ ਤੋਂ ਬਚ ਗਏ ਮੰਨ ਕੇ, ਮੰਨਣ ਦੇ ਬਾਵਜੂਦ ਇਹ ਬਹਾਨੇ ਨਾ ਬਣਾਉਣ ਕਿ ਸਤਾਰਾਂ ਚ ਅਸੀਂ ਸਤਾਰਾਂ ਤੋਂ ਬਾਅਦ ਸੇਵਾ ਲੱਗ ਗਈ ਸੀ, ਫਿਰ ਤੁਸੀਂ ਭਾਈ ਦੁਬਾਰੇ ਕਿਉਂ ਸਾਈਨ ਕਰਕੇ ਆਏ? ਜਿਨ੍ਹਾਂ ਨੂੰ ਸੇਵਾ ਲੱਗ ਗਈ ਸੀ ਉਹ ਦੁਬਾਰੇ ਕਿਉਂ ਇੱਥੇ ਐਪਲੀਕੇਸ਼ਨ ਦੇਣ ਆਏ, ਮੰਨਣ ਆਏ ਕਿ ਸਾਨੂੰ ਸੇਵਾ ਲਾਈ ਜਾਵੇ, ਘੱਟ ਲੱਗੀ ਹੈ ਜਾਂ ਵੱਧ ਲੱਗੀ ਹੈ? ਸੋ ਇਸ ਕਰਕੇ
ਉਹ ਸੇਵਾ ਤੇ ਸਿਰਫ ਡੇਰੇ ਨੂੰ ਤੇ ਸਮਰਥਕਾਂ ਨੂੰ ਮਿਲਣ ਦੀ ਗੱਲ ਸੀ ਨਾ, ਬਾਕੀ ਬਾਕੀ ਗਲਤੀਆਂ ਦੀ ਸੇਵਾ ਨਹੀਂ ਸੀ ਨਾ ਉਹਦੇ 'ਚ।
ਹਾਂ ਉਹ ਇਹੀ ਇਹੀ ਹੈ ਕਿ ਜੋ ਹਜ਼ਾਰ ਆਲਮ ਵਰਗਿਆਂ ਨੂੰ ਟਿਕਟਾਂ ਦਵਾਉਣੀਆਂ ਜਾਂ ਝੂਠ ਬੋਲਣਾ ਵੱਡੀ ਗੱਲ, ਕਿਉਂਕਿ ਪੂਰੀ ਦੁਨੀਆ ਵੇਖ ਰਹੀ ਸੀ, ਸਾਰੇ ਕਰੈਕਟਰ ਕਿਰਦਾਰ ਆਗੂ ਲੀਡਰਾਂ ਦਾ ਵੇਖ ਰਹੇ ਸੀ ਕਿ ਕੌਣ ਸੱਚ ਕੌਣ ਝੂਠ, ਚਾਹੇ ਗੁਰੂ ਸਾਹਿਬ ਆਪ ਜਾਣੀ ਜਾਣ ਨੇ, ਪਰ ਸਾਡਾ ਫਰਜ਼ ਬਣਦਾ ਐਜ਼ ਏ ਮੈਂਬਰ ਅਸੀਂ ਇਹ ਬੇਨਤੀ ਪੱਤਰ ਸਿੰਘ ਸਾਹਿਬ ਨੂੰ ਦੇਣ ਆਏ ਹਾਂ।
ਚੱਬਰ ਸਾਹਿਬ, ਇੱਕ ਗੱਲ ਦੱਸੋ, ਜਦੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਅਵਤਾਰ ਸਿੰਘ ਮੱਕੜ ਨੇ ਇੱਕ ਹਾਊਸ ਤੇ ਮੀਟਿੰਗ ਬੁਲਾਈ ਸੀ, ਜਿਹਦੇ ਚ ਹੁਕਮਨਾਮੇ ਦੀ ਪੁਸ਼ਟੀ ਕੀਤੀ ਸੀ ਕਿ ਜਥੇਦਾਰਾਂ ਨੇ ਬਹੁਤ ਇਤਿਹਾਸਕ ਫੈਸਲਾ ਲਿਆ, ਮੈਂਬਰਾਂ ਨੂੰ ਕਦੋਂ ਤਲਬ ਕਰਨਾ ਚਾਹੀਦਾ?
ਇਹ ਤਾਂ ਸਿੰਘ ਸਾਹਿਬਾਨ ਦਾ ਅਧਿਕਾਰ ਖੇਤਰ ਹੈ, ਉਹ ਸਿੰਘ ਸਾਹਿਬਾਨ ਦਾ ਅਧਿਕਾਰ ਖੇਤਰ ਹੈ।
ਉਹ ਵੀ ਲਿਖ ਕੇ ਦਿਓ।
ਅਸੀਂ ਉਹ ਜੋ ਸਿੰਘ ਸਾਹਿਬਾਨ ਹੁਕਮ ਕਰਨਗੇ ਸਾਰਿਆਂ ਦੇ ਸਿਰ ਮੱਥੇ ਹੈ।
ਕਿਹੋ ਜੀ ਕਾਰਵਾਈ ਦੀ ਮੰਗ ਪੁਸ਼ਟੀ ਨਹੀਂ ਕੀਤੀ?
ਇੱਕ ਚੱਬਰ ਸਾਹਿਬ ਤਾਜ਼ਾ
ਉਸ ਮੀਟਿੰਗ ਦੇ ਵਿੱਚ ਜਿਹੜਾ ਮੈਂਬਰਾਂ ਦਾ ਇਕੱਠ ਸੱਦਿਆ ਗਿਆ ਸੀ, ਉਹਦੇ ਵਿੱਚ ਬੀਬੀ ਜਗੀਰ ਕੌਰ ਵੀ ਸ਼ਾਮਲ ਸਨ।
ਉਹ ਸਬੂਤ ਸਾਰੇ ਦਿੱਤੇ ਹੋਏ ਨੇ ਜੀ, ਉਹ ਸਬੂਤ ਨੇ,
ਚੱਬਰ ਸਾਹਿਬ ਤਾਜ਼ਾ
ਚੱਬੜ ਸਾਹਿਬ,
ਉਹੀ ਸਬੂਤ ਹੈ ਜਿਹੜਾ ਤੁਸੀਂ ਸਵਾਲ ਕੀਤਾ, ਉਹ ਮੀਟਿੰਗ ਦਾ ਹੀ ਸਬੂਤ ਹੈ।
ਕਿੰਨੀਆਂ ਵੀਡੀਓ ਦਿੱਤੀਆਂ ਹੁਣ ਤੱਕ ਜੀ? Gyani Harpreet Singh ਦੀ ਇੱਕ ਵੀਡੀਓ ਵਾਇਰਲ ਹੋਈ ਹੈ, ਜਿਹਦੇ ਵਿੱਚ ਉਹਨਾਂ ਨੇ ਪੰਦਰਾਂ ਅਕਤੂਬਰ ਨੂੰ ਜਿਹੜੀ Virsa singh valtoha ਨੂੰ ਜਵਾਬ ਤਲਬੀ ਦੇ ਲਈ ਸੱਦਿਆ ਸੀ, ਉਹਦੇ ਚ ਕੁਝ ਸ਼ਬਦ ਬੋਲੇ ਜਾ ਰਹੇ ਨੇ ਜਿਹਨਾਂ ਨੂੰ ਅਪਸ਼ਬਦ ਕਿਹਾ ਜਾ ਰਿਹਾ ਜੀ।
ਥੱਲੇ ਕਰ ਲੋ, ਥੱਲੇ ਕਰੋ ਥੱਲੇ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਉਹਦੇ ਤੇ?
ਨਹੀਂ, ਸਾਨੂੰ ਇਹਨਾਂ ਬਾਰੇ ਕੋਈ ਜਾਣਕਾਰੀ ਨਹੀਂ ਵੀ ਭਵਿੱਖ 'ਚ ਮੀਟਿੰਗਾਂ 'ਚ ਕੀ ਹੋਣਾ, ਕੀ ਹੋ ਰਿਹਾ। ਅਸੀਂ
ਪਰ Gyani Harpreet Singh ਕਹਿੰਦਾ ਜੀ ਉਹ ਜਿਹੜੇ ਅਪਸ਼ਬਦ ਬੋਲਣਾ, ਸਾਰਾ ਕਹਿਣਾ ਜਿਹੜਾ ਹੈਗਾ ਉਹ ਮਲਵਈਆਂ ਦੀ ਇੱਕ ਜ਼ੁਬਾਨ ਦੇ ਉੱਤੇ ਭਾਸ਼ਾ ਹੀ ਹੈਗੀ ਹੈ ਜੀ।
ਤੁਸੀਂ ਅੱਜ ਕਿਹੋ ਜੀ ਕਾਰਵਾਈ ਦੀ ਮੰਗ ਕੀਤੀ ਹੈ ਜੀ?
ਚਾਹੇ ਸਿੰਘ ਸਾਹਿਬਾਨ ਨੇ, ਚਾਹੇ ਪ੍ਰਧਾਨ ਸਾਹਿਬਾਨ ਨੇ, ਚਾਹੇ ਐਮਐਲਏ, ਜੋ ਵੀ ਪਬਲਿਕ ਦਾ ਨੁਮਾਇੰਦਾ ਸੇਵਾਦਾਰ ਹੈ, ਕਈ ਵਾਰੀ ਅਸੀਂ ਜਦੋਂ ਨਿੱਜੀ ਤੌਰ ਤੇ ਕਹਿ ਦਿੰਦੇ ਹਾਂ ਸਾਡੀ ਨਿੱਜੀ ਜ਼ਿੰਦਗੀ, ਮੈਂ ਸਮਝਦਾ ਚਾਹੇ ਮੈਂਬਰ ਸ਼੍ਰੋਮਣੀ ਕਮੇਟੀ ਹੈ, ਚਾਹੇ ਕੋਈ ਲੋਕਾਂ ਦਾ ਨੁਮਾਇੰਦਾ ਕੋਈ ਵੀ, ਚਾਹੇ ਐਮਸੀ ਹੈ, ਚਾਹੇ ਸਰਪੰਚ ਹੈ, ਉਹਦੀ ਕੋਈ ਨਿੱਜੀ ਲਾਈਫ ਨਹੀਂ, ਉਹ ਲੋਕਾਂ ਦਾ ਨੁਮਾਇੰਦਾ। ਸੋ ਉਹਨੂੰ ਕੋਈ ਵੀ ਗੱਲ ਸ਼ਬਦ ਬੋਲਣ ਲੱਗਿਆ ਵੇਖਣਾ ਚਾਹੀਦਾ, ਸੌ ਵਾਰ ਸੋਚਣਾ ਚਾਹੀਦਾ, ਕਿਉਂਕਿ ਸਾਰੇ ਸਾਡੇ ਰੋਲ ਮਾਡਲ ਹੁੰਦੇ ਆ, ਅਸੀਂ ਵੀ ਜੋ ਆਗੂ ਹੁੰਨੇ ਆ।
ਚੱਬਰ ਸਾਹਿਬ, ਹੋਰ ਅਪਡੇਟ
Gyani Harpreet Singh ਨੇ ਕਿਹਾ ਜੀ ਸਿੰਘ ਸਾਹਿਬਾਨ ਦੀ ਮੀਟਿੰਗ ਕਿਸੇ ਵੀ ਫੈਸਲੇ ਨੂੰ ਬਦਲਣ ਲਈ ਹੋਏਗੀ, ਮੈਂ ਉਹਦੇ ਵਿੱਚ ਸ਼ਾਮਲ ਨਹੀਂ ਹੋਵਾਂਗਾ।
ਮੈਂ ਹਿੱਸਾ ਨਹੀਂ ਹੋਵਾਂਗਾ।
ਮੈਂ ਆਪਣੀ ਰਿਹਾਇਸ਼ ਖਾਲੀ ਖਾਲੀ ਕਰ ਚੁੱਕਿਆ। ਮੇਰਾ ਦੋ ਮਹੀਨੇ ਜਿਹੜਾ ਪਹਿਲਾਂ ਅਸਤੀਫਾ ਜੀ ਸ਼੍ਰੋਮਣੀ ਕਮੇਟੀ ਪ੍ਰਵਾਨ ਕਰਨਾ ਚਾਹੁੰਦੀ ਹੈ ਤੇ ਕਰ ਲਵੇ।
ਉਹ ਤਾਂ ਉਹਨਾਂ ਦਾ ਅਧਿਕਾਰ ਖੇਤਰ ਹੈ, ਉਹ ਵੱਡੇ ਆ, ਉਹ ਸਤਿਕਾਰਯੋਗ ਹੈ। ਬਾਬੀ ਬਾਕੀ ਅੰਤਰਿਮ ਕਮੇਟੀ ਨੇ ਵਿਚਾਰਨਾ, ਸ਼੍ਰੋਮਣੀ ਕਮੇਟੀ ਨੇ ਵਿਚਾਰਨਾ। ਸੋ ਵੱਡੇ ਸਿੱਖ ਕੌਮ ਉਹਨਾਂ ਦਾ ਸਤਿਕਾਰ ਪਹਿਲਾਂ ਵੀ ਕਰਦੀ ਆਈ ਹੈ, ਕਰਦੀ ਰਹੂਗੀ, ਭਵਿੱਖ ਦੇ ਵਿੱਚ ਵੀ ਕਰਦੀ ਰਹਿਣੀ ਹੈ।
ਠੀਕ ਹੈ ਜੀ। ਤੁਸੀਂ ਅੱਜ ਕਿਹੋ ਜੀ ਕਾਰਵਾਈ ਦੀ ਮੰਗ ਕੀਤੀ ਕਿਹੋ ਜੀ ਕਾਰਵਾਈ ਦੀ ਮੰਗ ਕੀਤੀ ਜੀ ਸਾਹਿਬ?
ਜਥੇਦਾਰ ਸਾਹਿਬ ਨੇ ਮੰਗ ਕੀਤੀ ਹੈ ਜੀ, ਜਥੇਦਾਰ ਸਾਹਿਬ ਨੇ ਮੰਗ ਕੀਤੀ, ਸਤਾਈ ਸੈਕਿੰਡ ਦੀ ਵੀਡੀਓ ਜਾਰੀ ਕੀਤੀ, ਜਿਹੜੀ ਸ- ਡੇਢ ਘੰਟੇ ਦੀ ਸਾਰੀ ਜਾਰੀ ਕੀਤੀ, ਜਨਤਕ ਕੀਤੀ ਜਾਵੇ।
ਕਿਹੜੀ
ਹਾਂਜੀ, ਚਲੋ ਵੀਡੀਓ ਤਾਂ ਪਾਰਦਰਸ਼ਤਾ ਸਭ ਹੀ ਜੋ ਸਿੰਘ ਸਾਹਿਬਾਨ ਦਾ ਅਧਿਕਾਰ ਹੈ ਉਹਨਾਂ ਨੂੰ, ਕਿਉਂਕਿ ਜਿਵੇਂ ਗੱਲਾਂ ਆ ਰਹੀਆਂ ਵੀ ਆਉਣੀ ਚਾਹੀਦੀ ਸੀ, ਉਹ ਸਿੰਘ ਸਾਹਿਬਾਨ ਦਾ ਅਧਿਕਾਰ ਖੇਤਰ ਹੈਗਾ। ਜੋ ਵੀ ਵੀਡੀਓਗ੍ਰਾਫੀ ਹੈ ਜਾਂ ਕੋਈ ਫੈਸਲਾ ਜੋ ਝੂਠ, ਜਿਹੜੇ ਇਨਸਾਨ ਰੋਲ ਮਾਡਲ ਨੇ, ਆਗੂ ਨੇ, ਲੀਡਰ ਨੇ, ਉਹਨਾਂ ਜੇ ਇੱਥੇ ਅਕਾਲ ਤਖਤ ਸਾਹਿਬ ਤੇ ਝੂਠ ਬੋਲਦੇ ਆ ਤਾਂ ਪਬਲਿਕ ਨੂੰ, ਸੰਗਤ ਨੂੰ ਕਿੰਨਾ ਗੁੰਮਰਾਹ ਕਰਦੇ ਹੋਣੇ ਆ।
ਸਾਹਿਬ, ਕਿਹੋ ਜੀ ਕਾਰਵਾਈ ਦੀ ਮੰਗ ਕੀਤੀ ਅੱਜ?
ਸੋ ਇਸ ਕਰਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਜੀ। ਹਾਂਜੀ।